ਹਾਂਜੀ, ਹੌਲੀ ਹੌਲੀ ਕਰਕੇ ਠੀਕ ਹੋ
ਵਾਹਿਗੁਰੂ। ਅੱਛਾ ਜੀ।
ਰਹੀ ਬੱਕੀ ਦੇ ਤੇ ਤੇ ਉਹਦੇ ਘਰ ਨੇ ਹੁਣ ਇਸ ਟਾਈਮ ਤੇ ਬਾਦਲ ਸਾਹਿਬ ਆਏ, ਉਹਨਾਂ ਨੂੰ ਛੱਡਣ ਗਏ।
ਅੱਛਾ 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 ਜੀ, ਇਹ ਹੋ- ਹੋਇਆ ਕਿੱਦਾਂ?
ਹੋਇਆ ਬੜਾ ਸਿੰਪਲ ਜੀ ਗੱਲ ਹੈ ਕਿ ਅਸੀਂ ਤੇ ਕੋਈ ਸਾਡੇ ਤੇ ਦਿਮਾਗ ਦੇ ਵਿੱਚ ਹੀ ਨਹੀਂ ਇਹ ਚੀਜ਼ ਵੀ ਕੋਈ ਏਦਾਂ ਦਾ ਮਤਲਬ ਮਿਸਬਿਹੇਵ ਕਰਨਗੇ ਸਾਡੇ ਨਾਲ।
ਹੂੰ ਹੂੰ।
ਅਸੀਂ ਇੱਕ ਰਾਤ ਲਈ ਗਏ ਹਾਂ ਡਲਹੌਜੀ ਤੇ ਉੱਥੋਂ ਮੁੜ ਕੇ ਖਜਿਆਰ ਚੱਲ ਗਏ ਵਾਪਸ ਆਉਂਦੇ ਆਉਂਦੇ, ਤੇ ਉੱਥੇ ਜਿੱਥੇ ਖਜਿਆਰ ਇੱਕ ਨਾ ਬਣੀ ਜਗ੍ਹਾ ਜਿੱਥੇ ਲੋਕ ਟੂਰਿਸਟ ਜਾਂਦੇ ਘੁੰਮਣ ਲਈ ਹਨਾ, ਤੇ ਉੱਥੇ ਇੱਕ ਬੰਦਾ ਹੀ, ਇਹ ਮੇਰਾ ਬ੍ਰਦਰ ਆ ਤੇ ਇਹ, ਹਾਂਜੀ, ਇਹ ਉਹਨੂੰ ਇਹ ਮਜ਼ਾਕ ਕਰਨ ਦੀ ਆਦਤ ਆ ਤੇ ਇਹਦੇ ਇਹਦੇ ਨਾਲ ਕੁਝ ਫਰੈਂਡ ਸਰਕਲ ਦੇ ਬੰਦੇ ਉੱਥੇ ਮਿਲ ਪਏ ਤੇ ਉਹਨਾਂ ਨੂੰ ਮਜ਼ਾਕ ਕਰਨ, ਲਿਆਓ ਮੈਂ ਤੁਹਾਡਾ ਹੱਥ ਵੇਖ ਦਿੰਦਾ।
ਹਾਂ, ਮੈਨੂੰ ਪਤਾ, ਵੇਖਿਆ ਫੋਟੋ। ਹਾਂ ਹਾਂ, ਵੇਖਿਆ। ਤੇ ਜਿੱਥੇ ਥੱਲੇ ਪਾਰਕ ਕਰਦੇ। ਹਾਂ। ਅੱਛਾ।
ਤੇ ਉਹ ਬੰਦਾ ਜਿਹੜਾ ਉੱਥੇ ਉਹ ਜੋ ਸਮਾਨ ਵਗੈਰਾ ਵੇਚਦੇ ਨੇ ਜਾਂ ਫੋਟੋ ਵਗੈਰਾ ਕਰਦੇ ਨੇ ਹਨਾ, ਤੇ ਉਹ ਉਹ ਕਹਿੰਦਾ ਮੈਂ ਤੇਰੇ ਥੱਪੜ ਮਾਰਾਂਗਾ।
ਉਹ ਖਿੱਚਦੇ, ਫੋਟੋ ਖਿੱਚਦੇ। ਹਾਂ।
ਤੇ ਇਹ ਮੈਨੂੰ ਕਹਿੰਦਾ ਕਿ ਆਹ ਬੰਦਾ ਮੈਨੂੰ ਇਹ ਏਦਾਂ ਬੋਲਦਾ, ਤੇ ਮੈਂ ਉਹਨੂੰ ਇਹੋ ਗੱਲ ਕਹੀ ਵੀ ਮਿਸ ਏਦਾਂ ਕਿ ਇਹ ਲੈਂਗੁਏਜ ਕਿਉਂ ਯੂਜ਼ ਕਰਦਾ, ਥੱਪੜ ਮਾਰਾਂਗਾ। ਪਰ ਉਹ ਬੰਦੇ ਨੇ ਤੇ ਅੱਗੋਂ ਮੈਨੂੰ ਕਹਿੰਦਾ ਮੈਂ ਤੇਰੇ ਥੱਪੜ ਮਾਰਾਂਗਾ, ਤੇ ਨਾਲ ਮੇਰੀ ਵਾਈਫ ਸੀ, ਤੇ ਉਹਨੇ ਸਾਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਇੱਕ ਮਿੰਟ ਦੇ ਵਿੱਚ, ਤੇ ਘੱਟੋ ਘੱਟ ਸੌ ਬੰਦਾ ਉਹਨੇ ਫੋਨ ਕਰਕੇ ਇਕੱਠਾ ਕੀਤਾ, ਯਾਨੀ ਕਿ ਪੂਰਾ ਗੈਂਗ ਬਣਿਆ ਪਿਆ ਉੱਥੇ ਜਿਹੜਾ ਕਿ ਸਾਡੇ ਤੇ ਇੱਕਦਮ ਅਟੈਕ ਕਰ ਦਿੱਤਾ।
ਹੂੰ ਹੂੰ ਹੂੰ
ਸਾਨੂੰ ਮਤਲਬ ਪਤਾ ਹੀ ਨਹੀਂ ਲੱਗਣ ਦਿੱਤਾ ਕਿੱਦਾਂ ਇੱਕਦਮ ਹਜੂਮ ਬੰਦਿਆਂ ਦਾ ਸਾਡੇ ਪੈ ਗਿਆ।
ਹੂੰ।
ਪੂਰੀ ਮਾਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਉਹ ਪੁਲਿਸ ਵਾਲੇ ਦੋ ਤਿੰਨ ਪੁਲਿਸ ਵਾਲੇ ਸੀ, ਪਰ ਉਹ ਤੇ ਪੁਲਿਸ ਵਾਲਿਆਂ ਨੂੰ ਵੀ ਜਿਹੜਾ ਸੀ ਪੁਲਿਸ ਤੇ ਵੀ ਅਟੈਕ ਕਰ ਰਹੇ। ਮੈਂ ਤੇ ਇਹ ਗੱਲ ਤੋਂ ਹੈਰਾਨ ਹਾਂ ਕਿ ਪੁਲਿਸ ਨੇ ਸਾਨੂੰ ਡਿਫੈਂਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਨੂੰ ਵੀ ਪੱਥਰ ਤੇ ਡੰਡੇ ਮਾਰ ਮਾਰਦੇ।
ਹਾਂ।
ਇੰਨਾ ਗੈਂਗ ਗੈਂਗ ਕੀਤਾ। ਤੇ ਅਸੀਂ ਤੇ ਪੰਜਾਬ ਦੇ ਵਿੱਚ ਤੇ ਕਦੇ ਏਦਾਂ ਦੀ ਗੱਲ ਸੋਚੀ ਵੀ ਨਹੀਂ, ਤੇ ਅਜੇ ਅਸੀਂ ਪੰਜਾਬ ਚੋਂ ਕਦੀ ਬਾਹਰ ਜਾਂਦੇ ਹੀ ਨਹੀਂ, ਤੇ ਅਸੀਂ ਆਏ ਵੀ ਬੜੇ ਚਿਰਾਂ ਬਾਅਦ ਆ।
ਹੂੰ
ਤੇ ਸਭ ਤੋਂ ਵੱਡੀ ਗੱਲ ਕਿ ਇੱਧਰ ਵੇਖੋ, ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਅਸੀਂ ਮਜੀਠਾ ਹਲਕਾ ਦੇ ਵਿੱਚ ਤੁਹਾਨੂੰ ਪਤਾ ਵਾ ਕਿ ਸਾਡੇ ਕਿੰਨਾ ਪੁਰਾਣਾ ਹੋਲਡ ਹੀ ਅਕਾਲੀ।
ਹੂੰ ਹੂੰ
ਅਸੀਂ ਸਾਰੇ ਐਨ ਆਰ ਆਈਆਂ ਨੇ ਆਪਣੇ ਮਾਂ ਪਿਓਾਂ ਨਾਲ ਲੜ ਲੜ ਕੇ ਤੁਹਾਨੂੰ ਵੋਟਾਂ ਪਾਏ। ਲੜ ਕੇ ਦਾ ਮਤਲਬ ਵੀ ਅਸੀਂ ਕਿ ਤੁਸੀਂ ਕੋਈ ਵੀ ਬੰਦਾ, ਮਤਲਬ ਆਪਾਂ ਚੇਂਜ ਲੈ ਕੇ ਆਈਏ, ਹੋ ਸਕਦਾ ਕੁਝ ਸਾਡੀ ਪੰਜਾਬ ਨੂੰ ਕੋਈ ਚੇਂਜ ਦੀ ਜ਼ਰੂਰਤ ਹੈ।
Thank you ਭਾਈ ਸਾਹਿਬ, ਫਤਿਹ ਕਰ।
ਸਾਡੀ ਪੂਰੀ ਸਪੋਰਟ ਹੈ। ਹੁਣ ਵੀ ਹੀ ਵੋਟਾਂ ਕਰਕੇ ਹੀ ਆਏ ਸੀ ਐਕਚੁਅਲੀ ਸਪੋਰਟ ਕਰਨ ਲਈ, ਕੁਝ ਵੇਖੀ ਆਪਣੇ ਪੰਜਾਬ 'ਚ।
ਅੱਛਾ ਅੱਛਾ ਹੂੰ ਹੂੰ
ਨਾਲੇ ਅਸੀਂ ਤਾਂ ਮੇਰੇ ਕੋਲ ਉੱਥੇ ਅੱਠ ਰੈਸਟੋਰੈਂਟ ਸੀ, ਅਸੀਂ ਸਾਰਾ ਕੁਝ ਵੇਚ ਕੇ ਤੇ ਅਸੀਂ ਇੱਥੇ ਆਪਣਾ ਬਿਜ਼ਨਸ ਕਰਨ ਵਾਸਤੇ ਆਏ ਹਾਂ।
ਅੱਛਾ, ਤੁਸੀਂ ਰੈਸਟੋਰੈਂਟ ਦਾ ਕੰਮ ਕਰਦੇ? ਅੱਛਾ ਅੱਛਾ, ਕੁਛ ਕੀਤਾ ਸਟਾਰਟ?
ਤੇ ਸਾਨੂੰ ਦੋ ਤਿੰਨ ਵੀਕ ਹੀ ਹੋਏ ਨੇ ਆਇਆਂ ਨੂੰ, ਦੋ ਵੀਕ ਹੋਏ ਨੇ।
ਕਦੋਂ ਦੇ ਆਏ? ਅੱਛਾ।
ਤੇ ਅਸੀਂ ਆਨਲਾਈਨ ਬਿਜ਼ਨਸ ਹੈ ਸਾਡਾ, ਤੇ ਅਜੇ ਅਸੀਂ ਉਹਦੇ ਅਕੋਰਡਿੰਗ ਲੋਕ ਯੰਗ ਜਨਰੇਸ਼ਨ ਜਿਹੜੀ ਆ, ਉਹਨੂੰ ਅਸੀਂ ਇਹ ਚੀਜ਼ ਅਵੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਨਾ ਭੱਜਣ ਦੀ ਕੋਸ਼ਿਸ਼ ਕਰੋ ਇੱਕ ਪੰਜਾਬ ਛੱਡ ਛੱਡ ਕੇ।
ਹੂੰ ਹੂੰ
ਤੁਸੀਂ ਵੀ ਬਾਹਰ ਰਹਿ ਕੇ ਆਏ ਜੇ, ਤੁਹਾਨੂੰ ਵੀ ਪਤਾ ਵਾ ਬਿਲਕੁਲ ਐਡਾ ਸ- ਜੋ ਜਿਹੜੀ ਫਿਲਮ ਵੇਖ ਵਿਖਾਉਂਦੇ ਆ, ਉਹ ਹਕੀਕਤ ਨਹੀਂ ਹੈਗੀ।
ਬਾਹਰ ਰਹਿ ਕੇ ਮੇਰੇ ਮੇਰੇ ਸਹੁਰੇ ਉੱਥੇ ਬਹੁਤ ਸੀ ਦੋਨਾਂ ਤੁਹਾਡੇ ਮੇਰੇ ਸਹੁਰੇ ਜਿਹੜੇ ਸਸੁਰਾਲ ਉੱਥੇ। ਉਹਨਾਂ ਨੇ ਬੜਾ ਔਖਾ ਕੰਮ।
ਤੇ ਜੇ ਅਸੀਂ ਆਪਣੇ ਘਰਾਂ 'ਚ ਰਹਿ ਗਿਆ ਤੇ ਇੱਥੇ ਤੇ ਪੰਜਾਬ ਖਾਲੀ ਹੋ ਜਾਊਗਾ। ਤੇ ਇਸ ਕਰਕੇ ਆਏ ਆ, ਪਰ ਜੇ ਇਹੋ ਜਿਹੇ ਹਾਲਾਤ ਲੋਕੀ ਵੇਖਣਗੇ ਤੇ ਫਿਰ ਕੋਈ ਵਾਪਸ ਨਹੀਂ ਆਊ।
ਨਹੀਂ, ਇਹ ਬਹੁਤ ਮਾੜੀ ਘਟਨਾ ਹੋਈ ਹੈ ਔਰ ਮੈਂ ਮਤਲਬ ਇੱਥੇ ਇੱਥੇ ਟਰਾਈ ਤੇ ਮੈਂ ਈਮੇਲ ਪਾਈ ਹੈ ਚੀਫ ਮਿਨਿਸਟਰ ਸਾਹਿਬ ਨੂੰ, ਟਾਈਮ ਮਿਲ ਜੂਗਾ ਸ਼ਾਇਦ ਅੱਜ ਕੱਲ੍ਹ ਦਾ। ਜਦੋਂ ਟਾਈਮ ਮਿਲ ਗਿਆ ਮੈਂ ਕਰਾਂਗਾ ਕਿ ਬਹੁਤ ਮਾੜੀ ਕੀਤੀ ਹੈ ਕਿ ਤੁਸੀਂ ਬਾਹਰੋਂ ਆਏ। ਮੈਂ ਵੀ ਇੱਥੋਂ ਵੀ ਕੋਈ ਜਾਂਦਾ ਹਿਮਾਚਲ ਤੇ ਜਿਹੜਾ ਤੁਸੀਂ ਦੇਖ ਲਓ ਕਿ ਜੇ ਆਪਾਂ ਕਹਿਣਾ ਹੋਵੇ ਤਾਂ ਪੰਜਾਹ ਪਰਸੈਂਟ ਟੂਰਿਸਟ ਜਿਹੜਾ ਪੰਜਾਬ ਦਾ ਹੁੰਦਾ, ਸਾਰਾ ਹੀ ਪੰਜਾਬ ਇਹਨਾਂ ਦਿਨਾਂ 'ਚ ਉੱਥੇ ਚੱਲ ਜਾਂਦਾ, ਸ਼ਿਮਲੇ ਵਾਲੇ ਪਾਸੇ, ਮਨਾਲੀ ਵਾਲੇ ਪਾਸੇ, ਡਲਹੌਜ਼ੀ ਵਾਲੇ ਪਾਸੇ। ਸਮਝੇ ਕਿ ਇਹ ਬੜੀ ਮਤਲਬ ਮਾੜੀ ਘਟਨਾ ਜਿਹੜੀ ਹੋਈ ਹੈ। ਅਸੀਂ ਤੁਹਾਡੇ ਨਾਲ। ਮੈਂ ਇੱਥੇ ਮੈਨੂੰ ਸਾਹਿਬ ਨੂੰ ਕਹਿਤਾ, ਤੁਸੀਂ ਬਿਆਨ ਤੋਂ ਅਸੀਂ ਇੱਥੇ ਪਰਚਾ ਜਿਹੜਾ ਐਫ ਆਈ ਆਰ ਇੱਥੇ ਲਾਂਚ ਕਰਾਂਗੇ, ਜਦੋਂ ਐਫ ਆਈ ਆਰ ਭੇਜਾਂਗੇ ਇੱਥੇ ਦਰਜ ਕਰਕੇ ਔਰ ਅਸੀਂ ਉੱਥੋਂ ਇਨਕੁਆਇਰੀ ਕਰਾਵਾਂਗੇ। ਇਨਕੁਆਇਰੀ ਕਰੋ ਕਿਹੜੇ ਬੰਦੇ ਸੀ ਜਿਹੜੇ ਤੋਂ ਬੰਦੇ ਨੇ ਕੰਮ ਉੱਥੇ ਜਾਣਾ ਪਿਆ ਤੇ ਮੈਂ ਉੱਥੇ ਵੀ ਮਦਦ ਜਿਹੜਾ ਉਹ ਜਾ ਕੇ ਅੱਗੇ ਵੀ ਚਲੋ ਜੀ।
ਪੰਜਾਬ ਦੇ ਵਿੱਚ ਜਿੰਨੀਆਂ ਦੁਕਾਨਾਂ ਵਾਲੇ ਸਾਰੇ ਚੁੱਕੋ, ਜੋ ਸਮਾਨ ਵੇਚਣ
ਹਾਂ
ਉਹਨਾਂ ਨੇ ਸਾਡਾ ਐਡਰੈਸ ਲਿਆ ਵਾ ਘਰ ਦਾ।
ਵਾਲੇ ਸਾਰੇ ਚੁੱਕੋ।
ਹਾਂ ਹਾਂ
ਅਸੀਂ ਨਹੀਂ ਚਾਹੁੰਦੇ ਕਿ, ਕਿਉਂਕਿ ਸਾਡੇ ਬੱਚੇ ਵੀ ਫੋਰਨ ਤੋਂ ਆਏ, ਕਿ ਸਾਡੇ ਤੇ ਘਰ ਤੇ ਅਟੈਕ ਕਰਨ ਜਾਣ ਕੇ ਜਾਂ ਕੋਈ ਇਹੋ ਜਿਹੀ ਗੱਲਬਾਤ।
ਹਾਂ ਹਾਂ ਉਹ ਨਹੀਂ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਪੰਜਾਬ ਚ ਏਦਾਂ ਦੀ ਨਹੀਂ ਹੋ ਜਾਂਦੇ। ਤੁਸੀਂ ਘਬਰਾਓ, ਤੁਸੀਂ ਨਰਮ ਰਹੋ, ਤੁਸੀਂ ਬਿਆਨ ਦਿਓ, ਅਸੀਂ ਐਫ ਆਈ ਆਰ ਦਰਜ ਕਰਾਂਗੇ ਉਹਨਾਂ ਦੇ। ਤੁਹਾਡੇ ਨਾਲ ਆ ਸਰਕਾਰ ਪੂਰੀ। ਇੱਥੇ ਪੰਜਾਬ 'ਚ ਜਿਸ ਕਿਸਮ ਦੀ ਤੁਹਾਨੂੰ ਲੋੜ ਹੈ, ਉਹ ਤੁਸੀਂ ਦੱਸੋ ਮੈਨੂੰ। ਤੁਹਾਨੂੰ ਕੱਲ ਮੈਂ ਆਇਆ ਸੀ, ਕੱਲ ਤੁਸੀਂ ਕਿਤੇ ਚਲੇ ਗਏ ਮੀਟਿੰਗ।
ਹਾਂਜੀ ਹਾਂਜੀ ਹਾਂਜੀ
ਮੈਂ ਜਦੋਂ ਮੈਨੂੰ ਪਤਾ ਲੱਗਾ, ਮੈਂ ਆਇਆ ਸੀ ਉਸੇ ਲਈ। ਮੈਂ ਕਿਹਾ ਮੈਂ ਅੱਜ ਹੀ ਪਤਾ ਕਰਕੇ ਆਉਂਦਾ।
ਹਾਂਜੀ ਹਾਂਜੀ।
ਉਦੋਂ ਜਦੋਂ ਅਸੀਂ ਇੱਥੇ ਆਏ, ਮੈਂ ਅਫਸਰ ਭੇਜੇ ਤੇ ਕਹਿੰਦੇ ਕਿ ਉਹ ਤਾਂ ਚਲੇ ਗਏ ਜੀ। ਫਿਰ ਚਲੋ ਰਾਤ ਪਤਾ ਲੱਗਿਆ ਕਿ ਤੁਸੀਂ ਆਏ ਹੋ, ਤਾਂ ਮੈਂ ਹੁਣ ਆਇਆ ਸੀਗਾ।
ਅਸੀਂ ਤੁਹਾਡੇ ਨਾਲ ਹਾਂ। ਬਸ ਤੁਹਾਨੂੰ ਇੱਕ ਬੇਨਤੀ ਹੈ, ਕਿਉਂਕਿ ਬਾਹਰ ਇੱਕ ਵਧੀਆ ਮੈਸੇਜ ਆਊਗਾ, ਇੱਕ ਬਿਆਨ ਦੇਣਾ ਤੁਸੀਂ ਸੇਫਟੀ। ਔਰ ਮੈਂ ਬੰਦਾ ਇਹਨਾਂ ਦੀ ਡਿਊਟੀ ਲਾਉਂਦਾ ਐਸਪੀ ਸਾਹਿਬ ਦੀ, ਇੱਥੇ ਬੈਠ ਕੇ ਹੁਣੇ ਐਫ ਆਈ ਆਰ ਜਿਹੜੀ ਹੈ ਉਹ ਦਰਜ ਕਰ ਦੇਣਗੇ ਤੁਹਾਡੇ। ਉਹ ਫਿਰ ਆਪਾਂ ਹਿਮਾਚਲ ਨੂੰ, ਫਿਰ ਆਪਾਂ ਇੱਥੋਂ punjab sarkar ਨੂੰ ਭੇਜ, ਨਹੀਂ ਨਹੀਂ ਇੱਥੇ ਹਿਮਾਚਲ ਸਰਕਾਰ ਨੂੰ ਭੇਜਣੀ ਸੀ।
ਜੀ ਜੀ ਸਰ, ਅਸੀਂ ਭੇਜ ਦਾਂਗੇ ਸਰ, ਐਸਐਸਪੀ ਨੂੰ ਭੇਜ ਦੇਣੀ ਹੈ ਸਰ।
ਹਾਂ, ਐਸਪੀ ਚੰਬਾ, ਹਾਂ
ਜੀ, ਉਹਨਾਂ ਨੂੰ ਭੇਜ ਦਾਂਗੇ, ਉਹ ਆਊਗਾ।
ਠੀਕ। ਕਿੰਨੇ ਵਜੇ ਤੱਕ ਹੋ?
ਦੋ ਘੰਟੇ ਅੱਜ ਹੁਣੇ ਬਿਆਨ ਦੇ ਹੁਣੇ ਕਰ।
ਹਾਂ, ਬਿਆਨ ਨਾ ਨਾ ਤੁਹਾਨੂੰ ਕਿਤੇ ਨਹੀਂ ਰੁਕਣਾ,
ਉਹਦੇ ਵਿੱਚ ਸਾਨੂੰ ਤਾਂ ਨਹੀਂ ਰੁਕਣਾ ਪਊਗਾ?
ਠੀਕ ਠੀਕ ਆ,
ਤੁਸੀਂ ਇੱਕ ਬਿਆਨ ਦੇਣਾ ਬਸ, ਤੁਹਾਨੂੰ ਕੋਈ ਰੁਕਣ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਕਾਰਵਾਈ ਕਰਾਂਗੇ ਕੇਸ।
ਠੀਕ ਹੋ,
ਹਾਂ, ਤੁਸੀਂ ਬਸ ਬਿਆਨ ਦੇ ਦਿਓ ਵੀ ਸਾਡੇ ਨਾਲ ਆਹ ਘਟਨਾ ਹੋਈ ਹੈ, ਇੰਨੇ ਵਜੇ ਗਏ ਆ, ਜੋ ਵੀ ਉਹਨੇ ਲਿਖ ਲੈਣਗੇ।
ਠੀਕ,
ਤੁਸੀਂ ਬਿਆਨ ਦੇ ਦਿਓ, ਅਸੀਂ ਪਰਚਾ ਦਰਜ ਕਰਨਾ, ਮੁੜ ਕੇ ਤੁਹਾਨੂੰ ਕੋਈ ਰੁਕਣ ਦੀ ਲੋੜ। ਤੁਸੀਂ ਆਪਣਾ ਕੰਮ ਕਰੋ, ਬਾਕੀ ਕੰਮ ਅਸੀਂ ਕਰਾਂਗੇ, ਕਿਉਂਕਿ ਤੁਹਾਡਾ ਇਕੱਲੇ ਦਾ ਸਵਾਲ ਨਹੀਂਗਾ, ਬਹੁਤ ਸਾਰੇ ਪੰਜਾਬੀ ਜਾਂਦੇ AMRITSAR ਸਾਰਾ ਹੀ ਫਰਾਈਡੇ ਸ਼ਾਮ ਨੂੰ ਉੱਥੇ ਗਿਆ ਹੁੰਦਾ, ਉਧਰ ਸਾਰਾ ਚੰਡੀਗੜ੍ਹ ਸ਼ਿਮਲੇ ਗਿਆ ਹੁੰਦਾ, ਸਮਝੇ ਗਿਆ ਮਨਾਲੀ ਗਿਆ ਹੁੰਦਾ। ਇਸ ਕਰਕੇ ਜੇ ਹਿਮਾਚਲ ਦੇ ਇੱਦਾਂ ਸਾਡੇ ਬੰਦੇ ਦਾ, ਤੁਸੀਂ ਤੇ ਬਾਹਰੋਂ ਆਏ ਹੋ ਵੈਸੇ, ਉਹਦੀ ਵੀ ਮਤਲਬ ਜਿਹੜੀ ਮਾੜੀ ਗੱਲ ਹੈ ਕਿ ਤੁਸੀਂ ਬਾਹਰਲੇ ਦੇਸ਼ ਤੋਂ ਆ ਕੇ ਇੱਥੇ ਇਨਵੈਸਟ ਕਰਨਾ ਚਾਹੁੰਦੇ ਹੋ, ਇੱਥੇ ਤੁਸੀਂ ਆਪਣਾ ਕੰਮ ਕਰਨਾ ਚਾਹੁੰਦੇ ਹੋ, ਘਬਰਾਉਣ ਦੀ ਲੋੜ ਨਹੀਂ। ਕੰਮ ਵੀ ਜਿਹੜਾ ਕਰਨਾ punjab sarkar ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰੂਗੀ, ਕੋਈ ਉਹ ਦੱਸੋ ਡਰਨਾ ਨਹੀਂ।
thank you.
ਹਾਂ, ਮੈਂ ਮੈਂ ਤੁਹਾਡੇ ਨਾਲ, ਤੁਸੀਂ ਚਲੋ ਕੋਈ ਨਹੀਂ, ਇਹ ਪਤਾ ਨਹੀਂ ਹੁੰਦਾ ਕਦੋਂ ਘਟਨਾ ਹੋ ਜਾਏ, ਕਈ ਵਾਰ ਸਾਡੇ ਨਾਲ ਵੀ ਹੋ ਜਾਂਦੀਆਂ ਇੱਦਾਂ ਦੀਆਂ, ਪੀੜ ਭੱਟ ਫਸ ਜਾਈਦਾ ਕਈ ਵਾਰ, ਕੋਈ ਗੱਲ ਨਹੀਂ, ਪਰ ਦਿਲ ਨਹੀਂ ਛੱਡ, ਅਸੀਂ ਤੁਹਾਡੇ ਨਾਲ, ਹਾਂ ਸਰਕਾਰ ਤੁਹਾਡੇ ਨਾਲ ਹੈ।
ਬਿਲਕੁਲ ਨਹੀਂ ਨਹੀਂ ਦਿਲ ਨਹੀਂ ਛੱਡਣਾ।
ਜੋ ਵੀ ਤੁਸੀਂ ਆ ਜਾਣਾ, ਕੋਈ ਨਹੀਂ, ਵਧੀਆ ਮਹਾਰਾਜ ਨੇ ਜ਼ਿੰਦਗੀ ਬਖਸ਼ੀ ਦੀ, ਉਹ ਵੇਖਿਆ ਮੈਂ ਮੈਂ ਵੇਖਿਆ ਕੋਈ ਨਹੀਂ, ਮਤਲਬ
ਆਹ ਤਿੰਨ ਦਿਨ ਕੋਮਾ ਚ ਰਹੇ ਨੇ, ਹੁਣ ਹੀ ਹੋਸ਼ ਆਈ। ਆਹ ਵੇਖੋ, ਸਿਰ 'ਚ ਰਾੜ ਮਾਰੀ। ਇਹ ਇਹ ਵੇਖਣ ਨੂੰ ਏਦਾਂ ਲੱਗਾ, ਪਰ ਰਾਤ ਨੂੰ ਹੁਣ ਟੈਸਟ ਜਦੋਂ ਕਰਵਾਏ ਆ, ਡਾਕਟਰ ਨੇ ਕਿਹਾ ਵੀ ਅਰੇ ਦੋ ਮਹੀਨੇ ਦੇ ਰੱਖਣਾ ਪੈਣਾ ਇੱਥੇ ਹੀ, ਡੇਢ ਮਹੀਨਾ।
ਜ਼ਿੰਦਗੀ ਮਿਲ ਗਈ ਹੈ। ਜੇ ਤੁਸੀਂ ਹੁਣ ਪੰਜਾਬ ਲਈ ਸੇਵਾ ਕਰਨੀ ਚਾਹੁੰਦੇ ਹੋ ਤਾਂ ਫਿਰ ਤੁਸੀਂ ਕਦੋਂ ਜੋ ਹਾਂ ਰਹੋ ਤੁਸੀਂ ਪੰਜਾਬ।
ਨਹੀਂ ਨਹੀਂ ਪੰਜਾਬ ਅਸੀਂ ਰਹਿਣਾ ਹੀ ਪੰਜਾਬ ਆ ਅਸੀਂ ਤੇ ਮੈਂ ਅਸੀਂ ਤੁਸੀਂ ਕਹਿੰਦੇ ਹੋ ਨਾ ਗੋਰੇ ਲੋਕ, ਆਹ ਵੇਖੋ ਤੁਹਾਡੇ ਸਾਹਮਣੇ ਮੇਰੀ ਵਾਈਫ ਜਿਹੜੀ ਆ, ਬੱਚੇ ਮੇਰੇ ਉਧਰ ਹੀ ਜੰਮੇ ਪਲੇ ਉੱਥੇ ਆ।
ਹਾਂਜੀ ਹਾਂਜੀ, ਨਾ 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 ਵਧੀਆ, ਹਾਂ, welcome, sorry for this, okay. ਹਾਂ, ਨਾ ਨਾ ਕੋਈ ਬਾਤ।
ਤੇ ਇਹ ਨਹੀਂ ਸਾਡੇ ਨਾਲ ਘੱਟੋ ਘੱਟ ਪੰਜਾਹ ਸਪੈਨਿਸ਼ ਲੋਕ ਜਿਹੜੇ ਆ ਨੈਕਸਟ ਮੰਥ ਆਉਣ ਨੂੰ ਤਿਆਰ ਨੇ ਇੱਕ ਕੰਮ ਸਟਾਰਟ ਕਰਨ ਲਈ ਤੇ ਲੋਕਾਂ ਨੂੰ ਗਾਈਡ ਕਰਨ ਲਈ।
ਹੂੰ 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 ਹੂੰ
ਕੱਲ ਵੀ ਸਾਡੇ ਕੋਲ ਕਰਨਾਟਕ ਤੋਂ ਜਿਹੜੇ ਸਾਡੇ ਟੀਮ ਦੇ ਮੈਂਬਰ ਸੀ ਉਹ ਪਹੁੰਚੇ ਸੀ, ਜਿਹੜਾ ਕਿ ਬਿਜ਼ਨਸ ਸਾਰਾ ਅਰੇਂਜਮੈਂਟ ਕਰਦੇ ਆ।
ਹੂੰ
ਤੇ ਅਸੀਂ ਸਰ ਬੜੇ ਸਿੰਪਲ ਤਰੀਕੇ ਨਾਲ ਇਨਕਮ ਜਨਰੇਟ ਕਰਦੇ ਹਾਂ, ਬਹੁਤ ਸਿੰਪਲ ਤਰੀਕੇ ਨਾਲ, ਜੋ ਕਿ ਅਸੀਂ ਉੱਥੋਂ ਸਿੱਖੀ ਹੈ।
ਹੂੰ ਹੂੰ
ਠੀਕ ਹੈ ਨਾ? ਅਸੀਂ ਸਾਡੇ ਕੋਲ ਆ ਟੋਟਲ ਜਿਹੜਾ ਵਾ ਸਾਡਾ ਜੋ ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਛੋਟੀ ਤਰੀਕੇ ਨਾਲ ਕਿੱਦਾਂ ਪੈਸੇ ਲਾ ਸਕਦੇ ਆ ਬਿਨਾਂ ਕਿਸੇ ਲੋਸ ਤੋਂ।
ਹੂੰ
ਅਸੀਂ ਇੱਕ ਇੱਕ ਅਮਰੀਕਾ ਦੀ ਇੱਕ ਇਹੋ ਜਿਹੀ ਕਰ ਰਹੀ ਹੈ ਕਿੱਦਾਂ ਤੁਸੀਂ ਸ਼ੇਅਰ ਮਾਰਕੀਟ ਵਿੱਚ ਪੈਸਾ ਇਨਵੈਸਟ ਕਰਨਾ ਤੇ ਉਹਦਾ ਐਜ ਏ ਬਿਜ਼ਨਸ ਤੌਰ ਤੇ ਪ੍ਰੋਫਿਟ ਲੈਣਾ, ਰਿਸਕ ਲੈ ਕੇ ਨਹੀਂ ਜਾਂ ਲਾਲਚ ਕਰਕੇ ਨਹੀਂ, ਤੇ ਉਹ ਅਸੀਂ ਕਰਦੇ ਹਾਂ। ਤੇ ਸਾਨੂੰ ਇਹ ਚੀਜ਼ ਜਿਹੜੀ ਆ, ਵੇਖੋ ਇੱਥੇ ਬੈਠਿਆਂ ਵੀਕਲੀ ਪ੍ਰੋਫਿਟ ਜਿਹੜਾ ਵਾ, ਮੰਥਲੀ ਪ੍ਰੋਫਿਟ, ਸਾਰਾ ਕੁਝ ਸਾਡਾ ਇਹਦੇ ਤੇ ਆ ਜਾਏਗਾ ਜੋ ਜੋ ਅਸੀਂ ਕਰਦੇ ਹਾਂ।
ਹੂੰ ਹੂੰ
ਆਹ ਵੇਖੋ, ਹੁਣ ਮੈਂ ਇੱਥੇ ਬੈਠਾ, ਇੱਥੇ ਮੇਰਾ ਮੰਥ ਦਾ ਹੁਣ ਤੱਕ ਦਾ ਪ੍ਰੋਫਿਟ ਤਿੰਨ ਅਠੱਤੀ ਸੌ ਡਾਲਰ ਹੈ।
ਹੂੰ ਹੂੰ
ਯਾਨੀ ਕਿ ਜੇ ਮੈਨੂੰ ਚਾਰ ਲੱਖ ਡਾਲਰ ਬੈਠਿਆਂ ਪੰਜਾਬ ਦੇ ਵਿੱਚ ਪੰਦਰਾਂ ਦਿਨ ਦਾ ਆ ਗਿਆ ਵਾ, ਤੇ ਇਹ ਚੀਜ਼ ਜੰਗ ਹੋਰ ਬੰਦਾ ਕਿਉਂ ਨਹੀਂ ਕਰ ਸਕਦਾ?
ਬਸ ਸਾਰੇ ਕਰ ਸਕਦੇ।
ਜਿਹੜੀ ਇਹ ਤੇ ਪਰ ਗੱਲ ਹੈ ਕਿ ਇਨਫੋਰਮੇਸ਼ਨ ਜਿਹੜੀ ਸਹੀ ਹੈ ਉਹ ਸਾਡੀ ਜੰਗ ਲੋਕਾਂ ਤੱਕ ਨਹੀਂ ਜਾ ਰਹੀ। ਤੇ ਮਾੜੀ ਕਿਸਮਤ ਇਹ ਆ ਕਿ ਹੁਣ ਮੇਰੇ ਪਿੰਡ ਦੇ ਘੱਟੋ ਘੱਟ ਦਸ ਬੰਦੇ ਆ ਜਿਹੜੇ ਕਿ ਦਸ ਦਸ ਬਾਰਾਂ ਬਾਰਾਂ ਲੱਖ ਦੇ ਕੇ ਏਜੰਟਾਂ ਨੂੰ ਤੇ ਇਟਲੀ ਨੂੰ ਜਾ ਰਹੇ ਆ, ਤੇ ਉੱਥੇ ਇਹ ਸੋਚਦੇ ਕਿ ਘਰੇ ਜਾਂਦੇ ਆ ਸਾਰ ਪਤਾ ਨਹੀਂ ਕਿੰਨੇ ਕੁ ਡਾਲਰ ਅਸੀਂ ਕਮਾਉਣੇ ਸ਼ੁਰੂ ਕਰ ਦੇਣੇ, ਪਰ ਏਦਾਂ ਹੁੰਦਾ ਨਹੀਂ।
ਬਹੁਤ ਗਏ। ਹੂੰ ਹੂੰ
ਉਹ ਤੋਂ ਵੱਧ ਬੰਦੇ ਨੂੰ ਆਪਣੇ ਨਾਲ ਕੰਮ ਤੇ ਰੱਖਿਆ ਸੀ, ਕਿਉਂਕਿ ਪੱਚੀ ਸਾਲ ਤੋਂ ਅਸੀਂ ਉੱਥੇ ਰਹਿ ਰਹੇ ਹਾਂ ਤੇ ਬੰਦਿਆਂ ਦੇ ਹਾਲਾਤ ਤੁਸੀਂ ਸੋਚ ਨਹੀਂ ਸਕਦੇ।
ਨਹੀਂ, ਮੈਨੂੰ ਪਤਾ, ਅਸੀਂ ਤਾਂ ਆਪ ਉੱਥੇ ਰੈਸਟੋਰੈਂਟਾਂ ਦੇ ਗੈਸ ਸਟੇਸ਼ਨਾਂ ਤੇ ਕੰਮ ਕਰਦੇ ਨੇ, ਮੈਨੂੰ ਪਤਾ ਸਾਰਾ ਕੁਝ ਕਿੱਦਾਂ ਉੱਥੇ ਮਿਹਨਤ ਹੁੰਦੀ ਹੈ।
ਬਿਲਕੁਲ। ਸੋ ਪਲੀਜ਼ ਜਿਹੜੇ ਫੋਰਨਰ ਆਉਂਦੇ ਉਹਨਾਂ ਨੂੰ ਥੋੜਾ ਜਿਹਾ ਪ੍ਰੋਟੈਕਸ਼ਨ ਦੇਣ ਦੀ ਕੋਸ਼ਿਸ਼ ਕਰੋ ਤਾਂ ਕਿ ਜਿਹੜੀਆਂ ਇਹ ਜਿਹੜੇ ਹਾਦਸੇ ਨਾ ਹੋਣ।
ਦੇਖੋ ਜੀ, ਅਸੀਂ ਤੇ ਨਾਲ ਆ, ਜਦੋਂ ਮੇਰੇ ਕੋਲ ਕੋਈ ਐਨ ਆਰ I ਆਉਂਦਾ, ਮੈਂ ਤਾਂ ਐਨ ਆਰ I ਦੀਆਂ ਕੋਠੀਆਂ, ਜ਼ਮੀਨਾਂ, ਹਰ ਚੀਜ਼ ਛਡਾਉਂਦੇ ਆ, ਅੱਗੇ ਇਲਾਕੇ ਛਡਾਉਂਦਾ, ਮੈਂ ਆਪ ਜਾ ਕੇ ਛਡਾਉਂਦਾ।
ਹੂੰ।
ਇਸ ਕਰਕੇ ਤੁਸੀਂ ਘਬਰਾਓ ਨਾ, ਤੁਹਾਡੇ ਨਾਲ ਹੈ। ਤੁਸੀਂ ਮੇਰਾ ਨੰਬਰ ਫੀਡ ਕਰੋ ਭਾਈ ਸਾਹਿਬ, ਮੇਰਾ ਨੰਬਰ ਫੀਡ ਕਰੋ।
ਮੈਂ ਜਾਣਦਾ ਤਲਬੀਰ ਭਾਈ ਨੂੰ।
ਅਸੀਂ ਤਾਂ ਉਧਰ ਵੀ ਤੁਹਾਡੇ ਜਿੱਦਣ ਤੁਹਾਡੇ ਰੋਡ ਸ਼ੋਅ ਦੇ ਵਿੱਚ ਵੀ ਆ, ਬਿਲਕੁਲ, ਜਿੱਦਾਂ ਟਾਹਲੀ ਸਾਹਿਬ ਤੁਹਾਨੂੰ ਮੈਂ
ਹਾਂ, ਸੈਵਨ ਫਾਈਵ, ਅੱਛਾ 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 ਸੈਵਨ ਫਾਈਵ ਸੈਵਨ ਫਾਈਵ,
Seven five
ਹਾਂ, seven five zero nine five, ਹਾਂ, three zero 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 one.
nine five three three zero.
ਹਾਂ, ਇਹ ਕਦੀ ਵੀ ਲੋੜ ਪੈਂਦੀ ਹੈ ਸਰ ਜੀ, ਤਬਦੀਲ ਦੀ ਤੁਹਾਡੇ ਨਾਲ ਹੈ, ਠੀਕ ਹੈ ਨਾ?
ਓਕੇ ਠੀਕ
ਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਬਿਆਨ ਲਿਖਾ ਦਿਓ, ਅਸੀਂ ਪਰਚਾ ਜ਼ਰੂਰ ਦਿੰਦੇ ਹਾਂ, ਠੀਕ ਹੈ ਨਾ?
ਠੀਕ
ਹਾਂ, ਅਰੇ ਦੇਖੋ ਹਲੋ।
ਓ thank you.
Sir sir
ਇਸ ਚੀਜ਼ ਦਾ ਬਾਹਰ ਦੇ ਲੋਕ ਜਿਹੜੇ ਉਹ ਪੰਜਾਬ ਦੀ ਤਾਂ ਗੱਲ ਛੱਡੋ, ਜਿਹੜੇ ਇੰਡੀਆ ਦੇ ਟੂਰਿਸਟ ਆਉਣਗੇ, ਜਦੋਂ ਇਹਨਾਂ ਉਹਨਾਂ ਲੋਕ ਲੋਕਾਂ ਨੇ
ਹਾਂਜੀ, ਉਹਨਾਂ ਦੇ ਵੀ ਚਿੰਤਾ ਵੱਧ ਜਾਏ। ਜੀ ਸਰ, ਬਿਆਨ।
ਜੀ ਬਿਆਨ ਉਹ ਵੀ ਸੇਮ
ਹਾਂ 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 ਬੈਠ ਕੇ ਵਧੀਆ ਕੌਣ
ਹਾਂਜੀ, ਤੇ ਠੀਕ ਹੈ।
ਨਾਲ ਸੀ, ਨਾਲ ਸੀਗਾ, ਨਾਲ ਸੀ।
ਹਾਂਜੀ, ਜ਼ਰੂਰ।
ਇਹ ਨਾ।
ਹਾਂ, ਇਹਨਾਂ ਦੇ ਦਫ਼ਤਰ ਨੇ ਪਰਚਾ ਦਰਜ ਕਰ, ਪਰਚਾ ਦਰਜ ਕਰਕੇ ਮੈਨੂੰ ਐਫ ਆਈ ਆਰ ਭੇਜੋ।
ਹੋ ਜਾਂਦਾ। ਹਾਂਜੀ, ਮੈਂ ਭੇਜ।
ਮੈਂ ਚੀਫ ਮਿਨਿਸਟਰ ਹਿਮਾਚਲ ਤੋਂ ਟਾਈਮ ਲੈਣਾ ਤੇ ਫਿਰ ਆਪਾਂ ਅਗਲੀ ਇਨਕੁਆਇਰੀ ਸ਼ੁਰੂ ਕਰੋ।
ਠੀਕ ਹੈ। ਇਹ ਗੱਲ ਜਿਹੜੀ ਆ ਆਪਾਂ ਲੈ ਕੇ ਜਾਈਏ ਉੱਥੋਂ ਤੱਕ।
ਮੈਂ ਕਿਹਾ ਤੁਸੀਂ ਦੇਖਿਓ ਕੀ ਮੈਂ ਤੁਸੀਂ ਪਰਚਾ ਦਰਜ ਹੋ ਤੋਂ ਬਾਅਦ ਮੈਂ ਹਿਮਾਚਲ ਦੇ ਸੀਐਮ ਕੋਲ ਟਾਈਮ ਲੈ ਕੇ ਉਹਨੂੰ ਮਿਲ ਕੇ ਇਹ ਮਾਮਲਾ ਜਿਹੜਾ ਆਪਾਂ।
ਠੀਕ ਹੈ, ਕਿਉਂਕਿ ਅਜੇ ਵੀ ਇਹ ਬੰਦ ਇਹ ਜਿਹੜਾ ਇਨਸਾਨ ਹੈ ਨਾ, ਠੀਕ ਨਹੀਂ ਆ, ਠੀਕ ਨਹੀਂ ਹੈਗਾ।
ਹਾਂ, ਨਾ ਨਾ, ਨਹੀਂ, ਠੀਕ, ਦੇਖੋ ਇੱਥੇ ਕਿੰਨੇ।
ਉਹ ਜਿਹੜੇ ਟੈਸਟ ਕੱਲ ਕਰਾਏ ਆ ਨਾ, ਉਹਨਾਂ ਦੇ ਵਿੱਚ ਸੱਟ ਬਹੁਤ ਜ਼ਿਆਦਾ ਆਈ ਹੈ।
ਹਾਂ, ਇਹ ਇਹ ਟੁੱਟ ਗਈ ਹੈ ਕਿੱਧਰ?
ਨਹੀਂ, ਇਹ ਤੇ ਟੁੱਟੀ, ਇਹ ਤੇ ਚਲੋ ਕੋਈ ਗੱਲ ਨਹੀਂ ਹੈ।
ਸਿਰ
ਜਿਹੜਾ ਆਪਣਾ ਉਦੋਂ ਦੇ ਮੇਰਾ ਮਸਲਾ ਹੈ,
ਸਿਰ ਚ ਰੋਡ ਵੱਜੀ ਜਿਹੜੀ।
ਹੂੰ
ਇਹਦੇ ਵਿੱਚ ਜਿਹੜੇ ਕਲਾਉਡ ਆ ਗਏ ਨੇ ਜ਼ਿਆਦਾ, ਉਹਨਾਂ ਦਾ ਬਹੁਤ ਸੀਰੀਅਸ ਮਸਲਾ ਹੈਗਾ।
ਹੂੰ
ਹਾਂਜੀ, ਸੱਟ ਵਾਂਗੀਆਂ ਵਿੱਚ ਜੀ ਸਾਰੇ।
ਹੂੰ
ਹਾਂਜੀ, ਆਹ ਵੇਖੋ, ਇੱਕ ਆ ਆ ਕਲਾਉਡ ਤੇ ਹੋਰ ਆ ਵਿੱਚ ਇੱਕ ਦੋ।
ਹੂੰ
ਹਾਂਜੀ, ਇੱਧਰ ਵੀ ਆ ਸਾਰਾ ਜਿਹੜਾ ਵਾ, ਫਿਰ ਮਤਲਬ ਕਿ ਨੁਕਸਾਨ ਹੀ ਨੁਕਸਾਨ ਹੈ।
ਕੋਈ ਨਹੀਂ, ਇਲਾਜ ਕਰਾਓ ਤੁਸੀਂ। ਇਲਾਜ ਚ ਕੋਈ ਹੈਲਪ ਦੀ ਲੋੜ ਹੋ, ਦੱਸੋ ਹਾਂਜੀ।
ਹੈਲਪ। ਹਾਂਜੀ
ਮੈਂ ਡਾਕਟਰਾਂ ਨੂੰ ਕਹਿ ਦਿੰਦਾ, ਕੋਈ ਮਾਈਕ ਹੈਲਪ ਦੀ ਲੋੜ ਹੈ, ਕੁਝ ਵੀ ਹੈ, ਪੰਜਾਬ ਸਰਕਾਰ ਕਰ ਦੂਗਾ।
ਹਾਂਜੀ, ਠੀਕ ਹੈ ਜੀ।
ਹਾਂ, ਕੋਈ ਚੱਕਰ ਨਹੀਂ, ਠੀਕ ਹੈ। ਜਿਸ ਤਰ੍ਹਾਂ ਦੀ ਤੁਸੀਂ ਕਹੋਗੇ ਤੁਹਾਨੂੰ ਹੈਲਪ ਕਰ।
ਕਿਉਂਕਿ ਇਹ ਜਿਹੜੀ ਹੁਣ ਦਿਮਾਗ ਦਾ ਜਿਹੜਾ ਵਾ ਕਾਫੀ ਐਕਸਪੈਂਸਿਵ ਤੇ ਹੈਗਾ ਵਾ, ਬਹੁਤ ਜ਼ਿਆਦਾ ਨਾ, ਇੰਨਾ ਮਤਲਬ ਈਜ਼ੀ ਨਹੀਂ ਹੈਗਾ।
ਹਾਂ ਹਾਂ,
ਜੇ ਆਪਾਂ ਚੰਡੀਗੜ੍ਹ ਵੀ ਰੈਫਰ ਕਰਾਂਗੇ ਤਾਂ, ਜੇ ਨਾ ਇੱਥੇ ਗੱਲ ਬਣੀ ਜਾਂ ਲੰਡਨ ਲੈ ਕੇ ਜਾਵਾਂਗੇ। ਸਮਝ ਗਏ? ਇਦਾਂ ਤਾਂ ਨਹੀਂ ਨਾ ਛੱਡਣਾ ਜਿੰਨਾ ਚਿਰ ਠੀਕ ਨਹੀਂ ਹੁੰਦਾ।
ਨਹੀਂ ਨਹੀਂ, ਠੀਕ ਹੈ ਨਾ।
ਹੁਣ ਮੇਰਾ ਤਾਂ ਮੇਰਾ ਤਾਂ ਨੁਕਸਾਨ ਹੋ ਗਿਆ, ਲੋਕਾਂ ਨੂੰ ਵੀ।
ਨਾ ਨਾ, ਕੋਈ ਅਸੀਂ ਤੁਹਾਡੀ ਮਤਲਬ ਜੋ ਵੀ ਤੁਹਾਨੂੰ ਹੈਲਪ ਚਾਹੀਦੀ, ਤੁਹਾਨੂੰ ਮੈਂ ਨੰਬਰ ਦਿੱਤਾ, ਮੈਨੂੰ ਦੱਸ ਦੇਣਾ ਕਿ ਆ ਭਾਈ ਮਦਦ ਕਰੋ, ਆਪਾਂ ਕਰਾਂਗੇ, ਕੋਈ ਗੱਲ
ਹਾਂਜੀ, ਬ੍ਰਦਰ ਮੇਰਾ ਬੈੱਡ ਤੇ ਪਿਆ ਆ ਬਿਨਾਂ ਵਜ੍ਹਾ ਤੋਂ, ਸਾਡਾ ਕਸੂਰ ਕੋਈ ਨਹੀਂ। ਜੇ ਮੰਨ ਲਓ ਸਾਡਾ ਕਸੂਰ ਵੀ ਹੋਵੇ ਤੇ ਇਹਦਾ ਮਤਲਬ ਇਹ ਥੋੜੀ ਕਿ ਦੋ ਸੌ ਬੰਦਾ ਤੁਹਾਨੂੰ ਮਾਰ ਦੇਗਾ।
ਨਹੀਂ।
ਜੇ ਮੰਨ ਲਓ ਸਾਡਾ ਕਸੂਰ ਵੀ ਹੋਵੇ, ਕੀ ਕਸੂਰ ਹੋਏਗਾ? ਮਤਲਬ ਆਹ ਇਨਸਾਨ ਹੈ, ਮੰਨ ਲਓ ਇਹ ਉੱਥੇ ਨੇ, ਇਹਨਾਂ ਨੂੰ ਮੈਂ ਕੀ ਕਹਿ ਦਾਂਗਾ ਜੀ?
ਕੁਝ ਵੀ ਨਹੀਂ, ਨਾ ਕੁਝ ਵੀ ਨਹੀਂ। ਨਾ ਉੱਤੇ ਤੋਂ ਵੱਡੇ ਸਾਰੇ ਤੁਹਾਨੂੰ ਪਤਾ ਟੂਰਿਸਟ ਹੁੰਦੇ ਨੇ, ਸਮਝਦੇ ਨੇ।
ਇਹ ਉਹ ਜਿਹੜੇ ਸਮਾਨ ਸਮੂਨ ਵੇਚਣ ਵਾਲੇ ਸਾਰੇ ਉਹਨਾਂ ਦੇ ਕਰੋ, ਜਿੰਨੇ ਉੱਥੇ ਹਜ਼ਾਰ ਦੇ ਵਿੱਚ ਹੈ, ਉਹ ਸਾਰੇ ਚੱਕੋ।
ਹੂੰ ਕੋਈ ਨੀ। ਤੁਸੀਂ ਆ ਐਫ ਆਈ ਆਰ ਦਰਜ ਕਰਾਓ, ਉਸ ਤੋਂ ਬਾਅਦ ਫਿਰ ਆਪਾਂ ਸ਼ੁਰੂ ਕਰਾਂਗੇ।
ਹਾਂ, ਉਹ ਚੁੱਕ ਕੇ ਸਾਰੇ, ਤੇ ਜੇ ਉਹ ਸਾਡੇ ਦੇ ਆਪਾਂ ਨੇ ਉਧਰ ਦਰਜ ਕਰਨ ਜਾਂ।
ਉਹ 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 ਮੈਂ ਬੈਠਾ, ਕੋਈ ਗੱਲ ਨਹੀਂ, ਉਹ ਮੈਂ ਬੈਠਾ, ਕੋਈ ਦਿੱਕਤ ਘਬਰਾਓ ਨਾ, ਮੈਂ ਆਪੇ ਕਰੂੰਗਾ, ਸਮਝ ਗਏ?
ਠੀਕ ਹੈ, ਠੀਕ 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 ਹੈ,
ਹਾਂ, ਕੋਈ ਗੱਲ ਨਹੀਂ। ਕਮਲਜੀਤ ਜੀ, ਨਾਲ ਆਰਾਮ ਕਰੋ, ਡਾਕਟਰ ਜਿੱਦਾਂ ਹੋਏ ਕੋਈ ਇੱਥੇ ਸਹੂਲਤ ਦੀ ਲੋੜ ਪਵੇ, ਉਹ ਵੀ ਦੱਸ ਦਿਓ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਬਾਕੀ ਉਹ ਮੈਂ ਕੇਸ ਆਪੇ ਕਰਦਾ, ਤੁਸੀਂ ਬਸ ਐਫ I R ਦਰਜ ਕਰੋ।
ਕੋਈ ਨਹੀਂ, ਜੋ ਤੁਸੀਂ ਆਪਣੇ ਤਰੀਕੇ ਨਾਲ ਜਿਹੜੀ ਵੀ ਮਦਦ ਕਰਨੀ ਕਰ ਦਿਓ।
ਛੋੜ ਦਿਓ,
ਠੀਕ।
ਇੱਥੇ ਕਰ ਲਾ, ਇੱਥੇ ਇੱਥੇ ਕਰ
ਠੀਕ।
ਓਕੇ ਜੀ।
ਮੱਝੀ ਇੱਥੇ।
ਸੋ ਪੰਜਾਬ
ਇਹ
ਲਾਈਟ
ਫਲਾਈਟ ਮੇਰੇ ਕੋ ਹੋ ਗਈ ਹੈ, ਫਲਾਈਟ ਹੈਗੀ ਮੇਰੇ ਕੋ।
ਪੇਸ਼ੈਂਟ ਵੀ ਤੇ ਵਿਖਾਉਣਾ ਵਿੱਚ।
ਸਪੇਨ
ਨਹੀਂ ਨਹੀਂ ਨਹੀਂ, ਟੈਨਸ਼ਨ ਨਾ ਲਿਆ ਕਰੋ, ਸਾਡੇ ਵਾਸਤੇ ਵੀ ਤੁਹਾਡੇ ਨਾਲ ਹੀ ਆ। ਖੰਨਾ ਹੀ ਆ
ਚਲੋ ਜੀ, thank you Dhaliwal ਸਾਹਿਬ।
ਮੇਰੇ ਮੀਨ
ਧਾਰੀਵਾਲ
ਸਮਝੋ।
ਹਾਂਜੀ।
ਹਾਂ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੇ ਆਓ ਨਾਲ
ਅੱਗੇ ਬਾਹਰ
ਯਾਰ ਤੁਸੀਂ ਕਿਉਂ ਦਾ ਆਪਣੇ
ਹਾਂ,
ਉੱਥੇ ਕਰ ਲਓ, ਉੱਥੇ ਕਰ ਲਓ।
ਭਾਜੀ ਅੱਗੇ ਦਾ ਜੀ ਤੁਹਾਨੂੰ ਕਰੋ ਕਰੋ ਮਹਾਰਾਜ।
ਆ ਜਾਓ ਧਾਰੀਵਾਲ ਸਾਹਿਬ, ਪੈਰ ਤੇ ਲਾ ਲਓ। ਹਾਂਜੀ ਹਾਂਜੀ, ਇੱਥੇ ਨਹੀਂ ਨਹੀਂ ਨਹੀਂ।
ਥੋੜਾ ਹੋਰ ਉਹ ਲੋਕਾਂ ਦੀ ਡਿਸਟਰਬ ਕਰਨਾ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਸਿੱਧੇ ਰੱਖ ਮਾਈਕ, ਮਾਈਕ ਸਿੱਧਾ ਰੱਖ ਮਾਈਕ। ਓਕੇ ਜੀ। ਤੇ ਇੱਕ ਮਿੰਟ ਨੂੰ ਖੰਨਾ ਜੀ ਰੈਡੀ ਕਰ ਲਓ।
ਉਹ ਰੁਕ ਜਾ ਯਾਰ,
ਖੰਨਾ ਜੀ, ਇੱਕ ਮਿੰਟ ਨੂੰ ਖੰਨਾ ਜੀ ਰੈਡੀ ਹੋਏ।
ਪਿੱਛੇ ਹੋਇਆ ਨਾ ਥੋੜਾ ਸਿਰ ਉਧਰ ਕਰ ਲਾ।
ਮਾਈਕ ਸਿੱਧਾ ਸੈਂਟਰ 'ਚ ਰੱਖ, ਜਿਹੜੀ ਆਵਾਜ਼ ਨਹੀਂ। ਤੇ ਖੰਨਾ ਜੀ।
ਹਾਂਜੀ ਹਾਂਜੀ ਮੰਤਰੀ ਸਾਹਿਬ, ਅੱਜ ਤੁਸੀਂ ਆਏ ਜੇ, ਕੀ ਕਹਿਣਾ ਚਾਹੋਗੇ? ਜਿਹੜੀ ਘਟਨਾ ਵਾਪਰੀ ਹੈ ਇਹਨੂੰ ਕਿਸ ਤਰ੍ਹਾਂ ਵੇਖ?
ਐਸੇ AMRITSAR AMRITSAR ਸਾਡੇ ਪਾਰਵਤੀ ਹਸਪੀਟਲ ਦੇ ਵਿੱਚ ਸਾਡੇ ਕਵਲਜੀਤ ਸਿੰਘ ਸਪੇਨ ਤੋਂ, ਬਾਬਾ ਬਕਾਲਾ ਤਹਿਸੀਲ ਦੇ AMRITSAR ਤੋਂ ਹੀ, ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲਹੌਜੀ, ਇਹ ਡਲਹੌਜੀ ਤੋਂ ਅੱਗੇ ਖਜਾਰ ਇੱਕ ਕਸਬਾ ਥੋੜਾ ਵੇਖਣ ਵਾਲੀ ਪਲੇਸ, ਉੱਥੇ ਗਏ ਸੀ। ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਔਰ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਪਿਛਲੇ ਤਿੰਨ ਚਾਰ ਦਿਨ ਤੋਂ ਆਪਣਾ ਇਲਾਜ ਕਰਾ ਰਹੇ। ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਔਰ ਅਸੀਂ ਵੱਲੇ ਤੈਅ ਕੀਤਾ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਉਹ ਵੀ ਬਾਹਰ ਜਾਂਦੇ ਆ ਹਿਮਾਚਲ ਦੇ ਵਿੱਚ, ਔਰ ਜਿਹੜੇ ਐਨ ਆਰ I ਵੀ ਜੇ ਆਉਂਦੇ ਆ ਤੇ ਉਹਨਾਂ ਨਾਲ ਏਦਾਂ ਘਟਨਾ ਵਾਪਰਦੀ ਹੈ, ਉਹ ਬੜੀ ਮਾੜੀ ਗੱਲ ਹੈ। ਸੋ ਕਿਉਂਕਿ ਇਹਦੇ ਸਾਡਾ ਉੱਥੇ ਬਹੁਤਾ ਸੰਪਰਕ ਨਹੀਂ ਹੋਇਆ, ਮੈਂ ਕੋਸ਼ਿਸ਼ ਕਰੂੰਗਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲਣ ਲਈ। ਡੀਜੀਪੀ ਸਾਹਿਬ ਨੂੰ ਮੈਂ ਕਾਲ ਕੀਤੀ, ਪਰ ਉਹ ਆਊਟ ਆਫ ਸਟੇਸ਼ਨ ਨੇ। ਹਿਮਾਚਲ ਦੇ ਡੀਜੀਪੀ ਸਾਹਿਬ ਨਾਲ ਹੁਣੇ ਮੈਂ ਟਰਾਈ ਕਰ ਰਿਹਾ ਸੀਗਾ, ਪਰ ਉਹ ਕਹਿੰਦੇ ਜੀ ਆਊਟ ਆਫ ਸਟੇਸ਼ਨ। ਉਹ ਆ ਜਾਂਦੇ ਆ। ਮੈਂ ਅੱਜ ਕੋਸ਼ਿਸ਼ ਕਰ ਰਿਹਾ ਕਿ ਟਾਈਮ ਮਿਲ ਜੇ ਤੇ ਮੈਂ ਹਿਮਾਚਲ ਦੇ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਉਹ ਜਾਂਚ ਕਰਾਉਣ ਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਇਹਨਾਂ ਨੂੰ ਪਏ। ਔਰ ਅਸੀਂ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਿਹਾ ਕਿ ਉਹ ਬਿਆਨ ਦੇਣ। ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਹੈ, ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਰਚਾ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਔਰ ਉਹ ਪਰਚਾ ਦਰਜ ਕਰਕੇ ਹਿਮਾਚਲ ਗਵਰਨਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਨਾ ਵਾਪਰੀ ਹੈ, ਕਿਹੜੇ ਦੋਸ਼ੀ ਹੈ, ਔਰ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੱਕ ਜਿਹੜੀ ਹੈ ਅਸੀਂ ਹਰ ਸੰਭਵ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਇਸ ਕਰਕੇ ਮੈਂ ਆਇਆ ਸੀਗਾ। ਕੱਲ ਵੀ ਆਉਣ ਦਾ ਪ੍ਰੋਗਰਾਮ ਸੀਗਾ, ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ, ਉਹ ਵਿਚਾਰੇ ਉੱਧਰ ਬਿਜ਼ੀ ਸੀਗੇ। ਸੋ ਉਹ ਮੈਂ ਉਹਨਾਂ ਨੂੰ ਭਰੋਸਾ ਦਵਾ ਕੇ ਆਇਆ punjab sarkar ਵੱਲੋਂ। ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ, ਸਾਰੀ ਉਹਨਾਂ ਦੀ ਗਵਰਨਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ। ਔਰ ਇਹ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਮਦਦ ਦੀ ਲੋੜ ਪਊ ਤਾਂ punjab sarkar.
ਪਰ ਜਿਹੜਾ ਇਹ ਮਾਹੌਲ ਸਿਰਜਿਆ ਗਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿੰਨਾ ਗਲਤ ਹੈ ਜੀ ਇਹ?
ਨਹੀਂ ਨਹੀਂ, ਇਹ ਗਲਤ ਹੈ, ਬਹੁਤ ਹੀ ਗਲਤ। ਇਹ ਤਾਂ ਵਿਚਾਰੇ ਬਾਹਰੋਂ ਆਏ ਸੀ। ਇੱਥੇ ਵੀ ਦੇਖੋ, ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ, ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ, ਲੱਖਾਂ ਲੋਕ ਰੋਜ਼ ਆਉਂਦੇ ਆ, ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਹੈ। ਬੰਦੇ ਬਾਹਰ ਤੁਸੀਂ ਜਾਂਦੇ ਹੋ, ਦੇਖੋ ਉੱਥੇ ਸ਼ਿਮਲੇ ਤੋਂ ਸਾਡੇ
ਮੋਬਾਈਲ ਜਿਹੜੀ ਮੋਬਾਈਲ 'ਚ ਵੀਡੀਓ ਬਣਾਈ
ਪੁੱਛ।
ਸਭ ਲੋਕ ਦੋਸਤ ਮਿੱਤਰ ਕਈ ਨੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਗਏ ਆ, ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਹੈ ਤੇ ਬਹੁਤ ਮਾੜੀ ਘਟਨਾ, ਨਿੰਦਨਯੋਗ ਹੈ।
ਬੰਦੇ ਕੀ ਨਾਮ ਆ?
ਔਰ ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਆਪਣੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ, ਕਿਉਂਕਿ ਹਿਮਾਚਲ ਤੇ ਬੇਸ ਹੀ ਜਿਹੜਾ ਜ਼ਿਆਦਾ ਜਿਹੜਾ ਉਹ ਟੂਰਿਜ਼ਮ ਦੇ ਉੱਤੇ, ਉਹ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਨ ਕਿ ਹਿਮਾਚਲ ਦੇ ਵਿੱਚ ਇਦਾਂ ਦੀ ਮੁੜ ਕੇ ਕੋਈ ਘਟਨਾ ਨਾ ਹੋਵੇ।
ਸਰ,
ਇੱਕ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ, ਉਹ ਡਿਲੀਟ ਕਰਾਈ ਗਈ ਪੁਲਿਸ ਵੱਲੋਂ ਉੱਥੇ ਦੀ।
ਉਹ ਵੀ ਡਿਲੀਟ ਕਰਤੀ ਗਈ।
ਅਸੀਂ ਅਸੀਂ ਐਫ ਆਈ ਆਰ ਦਰਜ ਕਰ ਔਰ ਉਹ ਚੀਜ਼ਾਂ ਹੀ ਬਾਅਦ ਵਿੱਚ ਉਹਦੀ ਜਾਂਚ ਕਰਾਂਗੇ।
ਕਿੱਦਾਂ ਦੇਖਦੇ ਜੇ?
ਐਫ ਆਈ ਆਰ ਦੇ ਕੀ ਹੁਕਮ ਕੀਤਾ ਗਿਆ ਨੇ ਜੀ?
ਐਫ ਆਈ ਆਰ ਤੇ ਹੁਕਮ ਕਰਦੇ ਆ ਕਿ ਜ਼ੀਰੋ ਐਫ ਆਈ ਆਰ ਜਿਹੜੀ ਹੁੰਦੀ ਹੈ ਉਹ ਅਸੀਂ ਦਰਜ ਕਰਾਂਗੇ। ਉਹ ਬਿਆਨ ਦੇਣਗੇ ਉਹਨੇ ਉਹਨੇ ਡੇਢ ਦੋ ਘੰਟਿਆਂ ਦੇ ਵਿੱਚ ਪਰਚਾ ਦਰਜ ਹੋ ਜਾਊਗਾ। ਉਹਦੇ ਤੋਂ ਬਾਅਦ ਫਿਰ ਅਸੀਂ ਉਹ ਹਿਮਾਚਲ
ਇੱਕ ਮਿੰਟ ਯਾਰ।
ਕਿਹੜੇ ਥਾਣੇ?
ਗਵਰਨਮੈਂਟ ਨੂੰ ਭੇਜਾਂਗੇ, ਫਿਰ ਹਿਮਾਚਲ ਗਵਰਨਮੈਂਟ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਂਗੇ।
ਸਰ, ਇੱਕ ਕੰਗਨਾ ਰਣੌਤ ਨੂੰ ਲੈ ਕੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲਿਆਂ ਕਿ ਕੰਗਨਾ ਰਣੌਤ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ ਉਹਨਾਂ ਨਾਲ।
ਨਹੀਂ ਨਹੀਂ, ਇਹ ਮੇਰੇ ਕੋਲ ਨਹੀਂ ਇਹ ਚੀਜ਼ ਸਾਹਮਣੇ ਆਈ। ਔਰ ਜੇ ਸਾਹਮਣੇ ਜੇ ਇਦਾਂ ਵੀ ਹੋਇਆ ਹੋਵੇ ਤਾਂ ਤਾਂ ਵੀ ਮਾੜਾ, ਜਿੱਦਾਂ ਵੀ ਹੋਇਆ ਹੋਵੇ।